ਮੁੰਡਾ ਪਿੰਡ ਦਾ ਤੂੰ ਇੱਕ ਮੈਨੂੰ ਮਿਲਦਾ ਏ ਨਿੱਤ, ਮੁੰਡਾ ਪਿੰਡ ਦਾ ਤੂੰ ਇੱਕ ਮੈਨੂੰ ਮਿਲਦਾ ਏ ਨਿੱਤ, ਕਾਹਦੀ ਤੇਰੇ ਤੇ ਜਵਾਨੀ ਆਈ। ਵੇ ਅੱਖ ਮੇਰੇ, ਵੇ ਅੱਖ ਮੇਰੇ, ਵੇ ਅੱਖ ਮੇਰੇ ਵਿੱਚ ਰੱਖਦਾ, ਫਿਰੇ ਪੱਟ ਤੇ ਮੋਰ ਨੀ ਪਾਈ। ਵੇ ਅੱਖ ਮੇਰੇ ਵਿੱਚ ਰੱਖਦਾ।
ਨੀ ਤੂੰ ਪਤਲੀ ਜਿਹੀ ਨਾਰ ਹੋਈ ਫਿਰੇ ਮੁਟਿਆਰ, ਨੀ ਤੂੰ ਪਤਲੀ ਜਿਹੀ ਨਾਰ ਹੋਈ ਫਿਰੇ ਮੁਟਿਆਰ, ਚੁੰਨੀ ਹਿੱਕ ਤੇ ਤੜਫਦੀ ਰਹਿੰਦੀ। ਨੀ ਅੱਗੇ ਪਿੱਛੇ, ਨੀ ਅੱਗੇ ਪਿੱਛੇ, ਨੀ ਅੱਗੇ ਪਿੱਛੇ ਘੁੰਮਦੀ ਫਿਰੇ, ਹੱਥ ਲਾਏ ਤੋਂ ਖਾਣ ਨੂੰ ਪੈਂਦੀ। ਨੀ ਅੱਗੇ ਪਿੱਛੇ ਘੁੰਮਦੀ ਫਿਰੇ।
ਐਸਾ ਜਾਦੂ ਅੱਜ ਤੱਕ ਵੇਖਿਆ ਨਾ ਕਿਸੇ ਕੋਲੇ, ਜਾਂਦਾ ਜਾਂਦਾ ਕੀਲ ਕੇ ਬਿਠਾ ਗਿਆ, ਜਾਂਦਾ ਜਾਂਦਾ ਕੀਲ ਕੇ ਬਿਠਾ ਗਿਆ। ਰੱਬ ਜਾਣੇ ਤੇਰੇ ਦਿਲ ਉੱਤੇ ਕੀ ਅਸਰ ਹੋਣਾ, ਅੱਗ ਮੇਰੇ ਕਾਲਜੇ ਨੂੰ ਲਾ ਗਿਆ, ਅੱਗ ਮੇਰੇ ਕਾਲਜੇ ਨੂੰ ਲਾ ਗਿਆ। ਮੈਨੂੰ ਦੱਸ ਦੇ ਉਹ ਢੰਗ ਕਿਵੇਂ ਟੁੱਟਦੀ ਉਹ ਸੰਗ, ਜਿਹੜੀ ਫਿਰੇ ਤੂੰ ਚਿਰਾਂ ਤੋਂ ਲਾਈ। ਵੇ ਅੱਖ ਮੇਰੇ, ਵੇ ਅੱਖ ਮੇਰੇ, ਵੇ ਅੱਖ ਮੇਰੇ ਵਿੱਚ ਰੱਖਦਾ, ਫਿਰੇ ਪੱਟ ਤੇ ਮੋਰ ਨੀ ਪਾਈ। ਵੇ ਅੱਖ ਮੇਰੇ ਵਿੱਚ ਰੱਖਦਾ।
ਚੜ੍ਹਦੀ ਜਵਾਨੀ ਵਿੱਚ ਹੁੰਦੀ ਅਣਪੋਲ, ਕੂੜ ਟੋਲਦੀ ਸਹਾਰਾ ਵਾਂਗ ਵੇਲਦੇ, ਟੋਲਦੀ ਸਹਾਰਾ ਵਾਂਗ ਵੇਲਦੇ। 16ਵੇਂ ਕੁ ਸਾਲ ਹੁੰਦੇ ਹੋਰ ਹੀ ਖਿਆਲ, ਬੰਦ ਲੱਗਦਾ ਸਰੀਰ ਵਿੱਚ ਜੇਲ੍ਹ ਦੇ, ਲੱਗਦਾ ਸਰੀਰ ਵਿੱਚ ਜੇਲ੍ਹ ਦੇ। ਕੱਚੇ ਦੁੱਧ ਦੀ ਉਬਾਲੀ ਕਦੇ ਜਾਂਦੀ ਨੀ ਸੰਭਾਲੀ, ਛਿੱਟਾ ਮਾਰੋ ਕੋਈ ਫਿਰੇਂਗੀ ਫੇਰ ਕਹਿੰਦੀ। ਨੀ ਅੱਗੇ ਪਿੱਛੇ, ਨੀ ਅੱਗੇ ਪਿੱਛੇ, ਨੀ ਅੱਗੇ ਪਿੱਛੇ ਘੁੰਮਦੀ ਫਿਰੇ, ਹੱਥ ਲਾਏ ਤੋਂ ਖਾਣ ਨੂੰ ਪੈਂਦੀ। ਨੀ ਅੱਗੇ ਪਿੱਛੇ ਘੁੰਮਦੀ ਫਿਰੇ।
ਤੇਰੇ ਹੱਥੋਂ ਟੁੱਟਾ ਮੇਰਾ ਚੂੜੀਆਂ ਦਾ ਜੋੜਾ, ਖੈਨੀ ਸੁਪਨਾ ਪਤਾ ਨੀ ਗੱਲ ਸੱਚ ਵੇ, ਸੁਪਨਾ ਪਤਾ ਨੀ ਗੱਲ ਸੱਚ ਵੇ। ਨਿੰਮੋ ਚਾਣੀ ਉੱਠ ਕੇ ਮੈਂ ਬੈਠ ਗਈ ਤੜਕ ਸਾਰ, ਮੰਜੀ ਉੱਤੇ ਵੇਖਿਆ ਜਾ ਕੱਚ ਵੇ, ਮੰਜੀ ਉੱਤੇ ਵੇਖਿਆ ਜਾ ਕੱਚ ਵੇ। ਖੁੱਲ੍ਹੀ ਰੱਖ ਲਈ ਕੀ ਬਾਰੀ ਤੇਥੋਂ ਗਈ ਨਾ ਸਹਾਰੀ, ਮੰਜੀ ਕੱਲੀ ਦੀ ਚਬਾਰੇ ਵਿੱਚ ਡਾਹੀ। ਵੇ ਅੱਖ ਮੇਰੇ, ਵੇ ਅੱਖ ਮੇਰੇ, ਵੇ ਅੱਖ ਮੇਰੇ ਵਿੱਚ ਰੱਖਦਾ, ਫਿਰੇ ਪੱਟ ਤੇ ਮੋਰ ਨੀ ਪਾਈ। ਵੇ ਅੱਖ ਮੇਰੇ ਵਿੱਚ ਰੱਖਦਾ।
ਦੁੱਧ ਨਾਲੋਂ ਚਿੱਟੀਆਂ ਰਕਾਨਾਂ ਨੂੰ ਮੈਂ ਵੇਖਾਂ ਟਾਕਾਂ, ਨੰਗੀਆਂ ਲੁਕਾਉਂਦੀਆਂ ਨਾ ਲੱਕ ਨੀ, ਨੰਗੀਆਂ ਲੁਕਾਉਂਦੀਆਂ ਨਾ ਲੱਕ ਨੀ। ਪਰ ਮੈਨੂੰ ਇਹੋ ਹੀ ਖਿਆਲ ਮਾਰੀ ਜਾਂਦਾ, ਜਿਵੇਂ ਤੇਰੇ ਉੱਤੇ ਹੁੰਦਾ ਮੇਰਾ ਹੱਕ ਨੀ, ਤੇਰੇ ਉੱਤੇ ਹੁੰਦਾ ਮੇਰਾ ਹੱਕ ਨੀ। ਹਾੜੇ ਕੱਢਦਾ ਦੀਦਾਰ ਨਾ ਕਸੂਤੀ ਮੌਤੇ ਮਾਰ, ਟੁੱਟੀ ਯਾਰੀ ਤਾਂ ਹਮੇਸ਼ਾ ਜਿੰਦ ਲੈਂਦੀ। ਨੀ ਅੱਗੇ ਪਿੱਛੇ, ਨੀ ਅੱਗੇ ਪਿੱਛੇ, ਨੀ ਅੱਗੇ ਪਿੱਛੇ ਘੁੰਮਦੀ ਫਿਰੇ, ਹੱਥ ਲਾਏ ਤੋਂ ਖਾਣ ਨੂੰ ਪੈਂਦੀ। ਨੀ ਅੱਗੇ ਪਿੱਛੇ ਘੁੰਮਦੀ ਫਿਰੇ।